ਅਮਰੀਕਾ ਤੋਂ ਹੁਣ ਜਿਹੜੇ ਡਿਪੋਰਟ ਹੋ ਰਹੇ ਨੇ ਜ਼ਿਆਦਾਤਰ ਸਾਊਥ ਅਮਰੀਕਾ ਦੇ ਵਿੱਚ ਡਿਪੋਰਟ ਕੀਤਾ ਜਾ ਰਿਹਾ ਆ ਆਪਣੇ ਇੰਡੀਅਨ ਪੰਜਾਬੀ ਮੁੰਡੇ ਕੁੜੀਆਂ ਨੂੰ ਇੱਕ ਵਾਰ ਡੋਰ ਕੋਲੰਬੀਆ Peru ਦੇ ਵਿੱਚ ਤਕਰੀਬਨ 500 ਤੋਂ ਪਲੱਸ ਮੁੰਡੇ ਕੁੜੀਆਂ ਜਿਹੜੇ ਆ ਇਸ ਏਰੀਆ ਦੇ ਵਿੱਚ ਬੈਠੇ ਹੋਏ ਨੇ ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਹੈ ਜੇਕਰ ਕਿਸੇ ਨੂੰ ਵੀ ਮੁੰਡੇ ਨੂੰ ਜਾਂ ਕੁੜੀ ਨੂੰ ਮੇਰੀ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਖਾਣੇ ਦੀ ਜ਼ਰੂਰਤ ਹੈ ਖਾਣ ਵਾਸਤੇ ਜਾਂ ਕੱਪੜੇ ਚਾਹੀਦੇ ਨੇ ਜਾਂ ਕੋਈ ਸਿਹਤ ਪੱਖੋਂ ਬਿਮਾਰ ਆ ਉਹਨੂੰ ਮੈਡੀਸਿਨ ਚਾਹੀਦੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ ਉਹਨਾਂ ਦੀ ਅਸੀਂ ਮਦਦ ਕਰਾਂਗੇ ਬਿਨਾਂ ਪੈਸੇ ਲਏ ਫ੍ਰੀ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇਗੀ ਪੰਜਾਬੀ ਹੋਣ ਦੇ ਨਾਤੇ ਪੰਜਾਬੀਓ ਇਸ ਵੀਡੀਓ ਨੂੰ ਹਰ ਇੱਕ ਪਾਸੇ ਸ਼ੇਅਰ ਕਰ ਦਿਓ ਉਹਨਾਂ ਮਾਂ-ਬਾਪਾਂ ਦਾ ਦੁੱਖ ਦਰਦ ਜਾਣਦੇ ਹੋਏ ਸਮਝਦੇ ਹੋਏ ਜਿਨ੍ਹਾਂ ਦੇ ਬੱਚੇ ਇਸ ਡਾਂਕੀ ਦੇ ਵਿੱਚ ਫਸੇ ਹੋਏ ਨੇ ਤੇ ਉਹਨਾਂ ਨੂੰ ਕੋਈ ਰਸਤਾ ਨਹੀਂ ਲੱਭ ਰਿਹਾ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਇੱਕ ਵਾਰ ਡੋਰ ਦੇ ਵਿੱਚ ਰੈਸਟੋਰੈਂਟ ਆ ਇੰਡੀਅਨ ਤਾਜ ਮਹਿਲ ਤੇ ਭੈਣ ਹੁਣੀ ਉਸ ਰੈਸਟੋਰੈਂਟ ਦੇ ਉੱਪਰ ਹੁੰਦੇ ਨੇ ਤੇ ਉਹਨਾਂ ਨੇ ਇਹ ਕਿਹਾ ਹੈ ਵੀ ਵੈਲਕਮ ਆ ਦਰਵਾਜ਼ੇ ਖੁੱਲੇ ਨੇ 24 ਘੰਟੇ ਕੋਈ ਵੀ ਇੰਡੀਅਨ ਪੰਜਾਬੀ ਉਹਨਾਂ ਦੇ ਰੈਸਟੋਰੈਂਟ ਤੇ ਉੱਪਰ ਆ ਸਕਦਾ ਆ ਹੈਲਪ ਵਾਸਤੇ ਭੈਣ ਉਹਨਾਂ ਦਾ ਨੰਬਰ ਨੋਟ ਕਰ ਲਓ WhatsApp ਚੱਲਦਾ ਆ +593995965409 ਤੇ ਮੇਰਾ ਨੰਬਰ ਵੀ ਲਿਖ ਲਓ ਜੇਕਰ ਇਸ ਨੰਬਰ ਦੇ ਉੱਪਰ ਤੁਹਾਡੀ ਗੱਲ ਨਾ ਹੋਈ 0003 612357340 ਇਸ ਨੰਬਰ ਦੇ ਉੱਪਰ WhatsApp ਚੱਲਦਾ ਤੁਸੀਂ ਵੌਇਸ ਮੈਸੇਜ ਛੱਡ ਦਿਓ ਤੇ ਜੇਕਰ ਕਿਸੇ ਦਾ ਵੀ ਬੱਚਾ ਇਸ ਏਰੀਏ ਦੇ ਵਿੱਚ ਫਸਿਆ ਹੋਇਆ ਆ ਇਕਵਾਡੋਰ ਕੋਲੰਬੀਆ ਜਾਂ ਪੇਰੂ ਦੇ ਵਿੱਚ ਫਸਿਆ ਹੋਇਆ ਆ ਜਾਂ ਉਸ ਤੋਂ ਅੱਗੇ ਵੀ ਫਸਿਆ ਹੋਇਆ ਆ ਪਨਾਮਾ ਦੇ ਜੰਗਲਾਂ 'ਚ ਫਸਿਆ ਹੋਇਆ ਆ ਜਾਂ ਕੋਲੰਬੀਆ ਜਾਂ ਕੋਸਟਾਰੀਕਾ ਜਾਂ ਗਵਾਟੀਮਾਲਾ ਤਾਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਗਾਈਡ ਕੀਤਾ ਜਾਵੇਗਾ ਬੱਚਿਆਂ ਨੂੰ ਉੱਥੋਂ ਵਾਪਸ ਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇਗੀ ਇੱਕ ਗੱਲ ਹੋਰ ਕੋਈ ਵੀ ਵੀਡੀਓ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਪਾਉਂਦੇ ਆ ਚਾਹੇ ਟਿਕਟੋਕ ਤੇ ਇੰਸਟਾਗ੍ਰam ਤੇ ਫੇਸਬੁੱਕ ਤੇ ਉਹਨੂੰ ਜੇਕਰ ਤੁਸੀਂ ਦੇਖਦੇ ਹੋ ਜਾਂ ਮੈਂ ਦੇਖਦਾ ਤਾਂ ਜ਼ਾਹਰ ਜੀ ਗੱਲ ਆ ਉਹਨੂੰ ਸਰਕਾਰੀ ਮੁਲਾਜ਼ਮ ਵੀ ਦੇਖਦੇ ਨੇ ਹਰ ਇੱਕ ਮੁਲਕ ਦੇ ਪੁਲਿਸ ਅਧਿਕਾਰੀ ਵੀ ਦੇਖਦੇ ਨੇ ਉਹ ਇਸ ਕਰਕੇ ਦੇਖਦੇ ਨੇ ਕਿ ਉਹਨਾਂ ਦੀ ਡਿਊਟੀ ਆ ਕਿ ਵੀ ਉਹਨਾਂ ਦੇ ਮੁਲਕ ਦੇ ਵਿੱਚ ਕੋਈ ਗਲਤ ਐਕਟੀਵਿਟੀ ਤਾਂ ਨਹੀਂ ਹੋ ਰਹੀ ਸੋਸ਼ਲ ਮੀਡੀਆ ਦੇ ਰਾਹੀਂ ਹੁਣ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਡਾਂਕੀ ਦੇ ਦੌਰਾਨ ਵੀਡੀਓ ਬਣਾਈਆਂ ਤੇ ਉਹਨਾਂ ਨੂੰ ਟਿਕਟੋਕ ਇੰਸਟਾਗ੍ਰam ਦੇ ਉੱਪਰ ਪੋਸਟ ਕੀਤਾ ਗਾਣਾ ਲਗਾ ਕੇ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਜਾਂ ਕਈਆਂ ਨੇ ਏਜੰਟ ਦਾ ਨਾਮ ਲਿਆ ਕਿ ਅਸੀਂ ਇਸ ਏਜੰਟ ਦੇ ਬੰਦੇ ਆ ਜੀ ਭਾਜੀ ਉਹਨਾਂ ਦੀ ਗੇਮ ਬਹੁਤ ਵਧੀਆ ਆ ਸਾਨੂੰ ਭਾਜੀ ਉਹਨਾਂ ਨੇ ਸਪੇਨ ਮੈਡਰਿਡ ਤੋਂ ਚੜ੍ਹਿਆ ਨਕਾਰਾਗੋਆ ਲੈ ਕੇ ਆਏ ਗੱਡੀ 'ਚ ਬਿਠਾ ਕੇ ਕੋਈ ਤੁਰਨਾ ਨਹੀਂ ਪਿਆ ਬਿਲਕੁਲ ਅਸੀਂ ਇੱਕ ਨੰਬਰ ਦੇ ਵਿੱਚ ਤੁਰਕੀ ਉਥੋਂ ਡੌਂਕੀ ਰਾਹੀਂ ਮੈਕਸੀਕੋ ਤੋਂ ਅਸੀਂ ਬਾਰਡਰ ਜਿਹੜਾ ਆ ਉਹ ਪਾਰ ਕਰ ਲਿਆ ਸਾਨੂੰ ਪਤਾ ਨਹੀਂ ਲੱਗਿਆ ਇਹ ਜਿਹੜੀ ਮੈਂ ਵੀਡੀਓ ਆ ਜੇਕਰ ਤੁਸੀਂ ਦੇਖੀਆ ਜਾਂ ਮੈਂ ਦੇਖੀਆ ਤੇ ਇਹਦਾ ਮਤਲਬ ਪੁਲਿਸ ਵਾਲਿਆਂ ਨੇ ਵੀ ਦੇਖੀਆ ਆ ਤੇ ਕਿੰਨੀਆਂ ਵੀਡੀਓ ਉਹ ਦੇਖ ਰਹੇ ਹੋਣਗੇ ਤੇ ਟਿਕਟੋਕ ਦਾ ਜਿਹੜਾ ਐਲਗੋਰਿਦਮ ਆ ਉਹ ਇਦਾਂ ਦਾ ਆ ਜਿਹੜੇ ਵੀ ਮੁਲਕ ਦੇ ਵਿੱਚ ਆਪਾਂ ਮੌਜੂਦ ਹੁੰਨੇ ਆ ਆਪਾਂ ਨੂੰ ਉਥੋਂ ਦੀਆਂ ਲੋਕਲ ਵੀਡੀਓ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ ਤੇ ਹੁਣ ਤੁਸੀਂ ਇਹ ਸੋਚੋ ਵੀ ਜੇਕਰ ਕੋਈ ਵੀਡੀਓ ਅਮਰੀਕਾ ਦੇ ਵਿੱਚ ਪੋਸਟ ਹੋ ਰਹੀਆਂ ਨੇ ਤਾਂ ਉੱਥੋਂ ਦੇ ਲੋਕਲ ਪੁਲਿਸ ਮੁਲਾਜ਼ਮਾਂ ਨੂੰ ਲੋਕਲ ਅਧਿਕਾਰੀਆਂ ਨੂੰ ਉਹ ਵੀਡੀਓ ਕਿੰਨੀਆਂ ਦਿਖਦੀਆਂ ਹੋਣਗੀਆਂ ਕਿ ਵੀ ਇੰਨੇ ਨੌਜਵਾਨ ਆ ਰਹੇ ਆ ਤੇ ਉਹਦੇ ਵਿੱਚੋਂ ਕੱਲੇ ਇੰਡੀਅਨ ਪੰਜਾਬੀ ਹੀ ਆ ਜਿਹੜੇ ਚੌੜੇ ਹੋ ਹੋ ਕੇ ਵੀਡੀਓ ਪਾ ਕੇ ਆਪਣੀ ਖੁਸ਼ੀ ਜ਼ਾਹਰ ਕਰ ਰਹੇ ਆ ਵੀ ਅਸੀਂ ਤੁਹਾਡੇ ਮੁਲਕ ਦੇ ਵਿੱਚ ਪਹੁੰਚ ਚੁੱਕੇ ਆ ਵੀਡੀਓ ਬਣਾਉਣ ਦੀ ਕੋਈ ਲੋੜ ਤਾਂ ਹੈ ਨਹੀਂ ਸੀਗੀ ਉਹ ਸਿਰਫ ਤੁਸੀਂ ਏਜੰਟ ਦੇ ਕਹਿਣ ਦੇ ਉੱਪਰ ਆ ਵੀਡੀਓ ਬਣਾ ਰਹੇ ਹੋ ਇਹਦੇ ਵਿੱਚ ਫਾਇਦਾ ਕਿਹਦਾ ਹੋ ਰਿਹਾ ਇਹਦੇ ਵਿੱਚ ਫਾਇਦਾ ਜਿਹੜਾ ਆ ਉਹ ਏਜੰਟਸ ਦਾ ਹੋ ਰਿਹਾ ਆ ਏਜੰਟ ਕੋਲ ਤੁਸੀਂ ਆਪ ਗਏ ਹੋ ਤੁਸੀਂ ਆਪ ਪੈਸੇ ਦਿੱਤੇ ਆ ਇਹਦੇ ਵਿੱਚ ਏਜੰਟ ਵੀ ਗਲਤ ਨਹੀਂ ਹੈਗਾ ਇਹਦੇ ਵਿੱਚ ਤੁਸੀਂ ਵੀ ਗਲਤ ਨਹੀਂ ਹੈਗੇ ਪਰ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਪਾਉਣੀ ਉਹ ਗਲਤ ਆ ਉਹਦਾ ਨੁਕਸਾਨ ਤੁਹਾਨੂੰ ਆ ਤੁਹਾਡੀ ਆਈਡੈਂਟੀਟੀ ਸ਼ੋ ਹੁੰਦੀ ਹੈ ਕਿ ਤੁਸੀਂ ਕਿਸ ਰਸਤੇ ਆਏ ਹੋ ਕਦੋਂ ਆਏ ਹੋ ਕਿਉਂਕਿ ਤੁਹਾਡੀ ਵੀਡੀਓ ਜਿਹੜੀ ਹੈ ਜੋ ਤੁਸੀਂ ਏਜੰਟ ਨੂੰ ਭੇਜਣੀ ਆ ਤਾਂ ਉਹਨੇ ਪੋਸਟ ਕਰਨੀ ਆ ਤੇ ਉਹ ਤੁਹਾਡੀ ਜਿਹੜੀ ਪਹਿਚਾਣ ਆ ਉਹ ਸੋਸ਼ਲ ਮੀਡੀਆ ਦੇ ਉੱਪਰ ਪੈ ਚੁੱਕੀ ਆ ਤੇ ਕੱਲ ਨੂੰ ਕਿਸੇ ਵੀ ਸਰਕਾਰੀ ਅਧਿਕਾਰੀ ਨੇ ਤੁਹਾਨੂੰ ਦੇਖਣਾ ਤਾਂ ਉਹਨੇ ਫੋਟੋ ਮੈਚ ਕਰਕੇ ਕਹਿ ਦੇਣਾ ਕਿ ਆਹ ਵੀਡੀਓ ਤੇਰੀ ਆ ਤੂੰ ਆਪਣੇ ਮੂੰਹੋਂ ਆ ਲਬਜ ਬੋਲ ਰਿਹਾ ਆ ਹੁਣ ਕਈ ਵੀਰ ਕਹਿਣਗੇ ਵੀ ਗੋਰੇ ਨੂੰ ਕੀ ਪਤਾ ਵੀ ਮੂੰਹੋਂ ਕੀ ਬੋਲਦਾ ਪਿਆ ਆ ਟਿਕਟੌਕ ਦੇ ਉੱਪਰ ਇੱਕ ਸਿਸਟਮ ਆ ਜਾਂ YouTube ਤੇ ਵੀ ਤੁਸੀਂ ਸੈਟਿੰਗ ਦੇ ਨਾਲ ਇੱਕ CC ਲਿਖਿਆ ਹੁੰਦਾ ਸਬਟਾਈਟਲ ਜੇ ਤੁਸੀਂ ਉਹਤੇ ਕਲਿੱਕ ਕਰੋਗੇ ਤਾਂ ਜਿਹੜੀ ਤੁਸੀਂ ਲੈਂਗੁਏਜ ਸਿਲੈਕਟ ਕੀਤੀ ਹੋਊਗੀ ਜਿਹੜੀ ਮਰਜ਼ੀ ਜੁਬਾਨ ਅਗਲਾ ਬੋਲਦਾ ਹੋਵੇ ਤਾਂ ਤੁਹਾਨੂੰ ਟਰਾਂਸਲੇਟ ਹੋ ਕੇ ਸਕਰੀਨ ਦੇ ਉੱਪਰ ਆਉਣ ਲੱਗ ਜਾਣਾ ਹੈ ਜਿਹੜੀ ਲੈਂਗੁਏਜ ਦੇ ਤੁਹਾਨੂੰ ਆਉਂਦੀ ਆ ਉਹਦੇ ਵਿੱਚ ਕਿ ਇਹ ਇਨਸਾਨ ਅਗਲਾ ਕੀ ਬੋਲ ਰਿਹਾ ਆ ਟਿਕਟੋਕ ਦੇ ਵਿੱਚ ਇਹ ਸਿਸਟਮ ਹੈਗਾ ਆ ਕਿ ਕੋਈ ਵੀ ਟਿਕਟੋਕ ਦੇ ਉੱਪਰ ਵੀਡੀਓ ਜਿੱਦਾਂ ਹੁਣ ਮੈਂ ਕੀਤਾ ਹੋਇਆ ਆ ਕਿ ਕੋਈ ਵੀ ਵੀਡੀਓ ਜਿਹੜੀ ਅਲੱਗ ਹੋਰ ਲੈਂਗੁਏਜ ਦੇ ਵਿੱਚ ਹੁੰਦੀਆਂ ਨੇ ਉਹ ਮੈਨੂੰ ਇੰਗਲਿਸ਼ ਦੇ ਵਿੱਚ ਸ਼ੋਹ ਹੁੰਦੀਆਂ ਨੇ ਵੀ ਕੋਈ ਵੀ ਇਨਸਾਨ ਜੋ ਵੀ ਬੋਲ ਰਿਹਾ ਹੋਰ ਮੁਲਕ ਦਾ ਮੈਨੂੰ ਪਤਾ ਲੱਗ ਜਾਂਦਾ ਕਿ ਵੀਡੀਓ ਦੇ ਵਿੱਚ ਇਹ ਕਨਵਰਸੇਸ਼ਨ ਹੋ ਰਹੀ ਆ ਤੇ ਨਾਰਮਲ ਜੀ ਗੱਲ ਆ ਕਿ ਪੁਲਿਸ ਵਾਲਿਆਂ ਨੇ ਵੀ ਟਰਾਂਸਲੇਟ ਦਾ ਇਸਤੇਮਾਲ ਕਰਦੇ ਹੋਣੇ ਆ ਜਿਹੜਾ ਕਿ ਟਿਕਟੋਕ ਵੱਲੋਂ ਆਲਰੇਡੀ ਟਿਕਟੋਕ ਦੇ ਵਿੱਚ ਹੁੰਦਾ ਆ ਤਾਂ ਜੋ ਉਹਨਾਂ ਨੂੰ ਪਤਾ ਲੱਗਦਾ ਆ ਲੱਗਦਾ ਰਹਿੰਦਾ ਆ ਕਿ ਉਹਨਾਂ ਦੇ ਮੁਲਕ ਦੇ ਵਿੱਚ ਕਿਹੜੀ ਐਕਟੀਵਿਟੀ ਹੋ ਰਹੀ ਆ ਐਗਜ਼ਾਮਪਲ ਆ ਬਹੁਤ ਨੇ ਫ੍ਰਾਂਸ ਦੇ ਵਿੱਚ ਪਿਛਲੇ ਮਹੀਨਿਆਂ ਦੇ ਵਿੱਚ ਇੱਕ ਮੁੰਡੇ ਨੂੰ ਚੱਕਿਆ ਸੀਗਾ ਅਰਬ ਕੰਟਰੀ ਦਾ ਮੁੰਡਾ ਸੀ ਤੇ ਉਹ ਗਲਤ ਵੀਡੀਓ ਉਸਨੇ ਪਾਈ ਸੀ ਜਿਸ ਦੇ ਨਾਲ ਫ੍ਰਾਂਸ ਦੇ ਵਿੱਚ ਮਾਹੌਲ ਖਰਾਬ ਹੋਣ ਦਾ ਖਤਰਾ ਸੀ ਤੇ ਜਦੋਂ ਉਹ 에어ਪੋਰਟ ਤੋਂ ਉਤਰਿਆ ਤੇ ਪੁਲਿਸ ਵਾਲਿਆਂ ਨੇ ਉਹ ਉਸੇ ਵਕਤ ਗ੍ਰਿਫਤਾਰ ਕਰ ਲਿਆ ਉਹਦਾ ਮੋਬਾਈਲ ਫੜ ਕੇ ਵੀਡੀਓ ਉਸਦੇ ਸਾਰੇ ਅਕਾਊਂਟ ਦੇ ਵਿੱਚੋਂ ਡਿਲੀਟ ਕਰ ਦਿੱਤੀਆਂ ਜੇ ਮੈਂ ਗੱਲ ਕਰਾਂ ਪੁਰਤਗਾਲ ਦੀ ਹੁਣ ਕਈ ਕਹਿਣਗੇ ਕਿ ਪੁਰਤਗਾਲ ਐਵੇਂ ਵਿੱਚ ਘੜੀਸ ਲਿਆ ਭਾਜੀ ਹੁਣਾਂ ਨੇ ਪੁਰਤਗਾਲ ਦੇ ਵੀ ਜਦੋਂ ਆਪਣੇ ਮੁੰਡਿਆਂ ਨੂੰ ਕਾਰਡ ਮਿਲੇ ਨੇ ਤੇ ਮੁੰਡਿਆਂ ਨੇ ਖੁਸ਼ੀ ਦੇ ਨਾਲ ਵੀਡੀਓ ਪਾਈਆਂ ਨੇ ਗਾਣੇ ਲਾ ਲਾ ਕੇ ਥਾਪੀਆਂ ਮਾਰ ਮਾਰ ਕੇ ਸੈਫ ਦੇ ਵਿੱਚੋਂ ਬਾਹਰ ਨਿਕਲ ਨਿਕਲ ਕੇ ਵੀ ਸਾਨੂੰ ਜਿਹੜਾ ਆ ਉਹ ਕਾਰਡ ਮਿਲ ਗਿਆ ਚਲੋ ਖੁਸ਼ੀ ਜਿਹੜੀ ਆ ਉਹ ਹਰ ਇੱਕ ਨੂੰ ਹੁੰਦੀ ਆ ਹਰ ਇੱਕ ਇਨਸਾਨ ਨੂੰ ਪੇਪਰਾਂ ਦੀ ਖੁਸ਼ੀ ਮਣਾਉਣੀ ਚਾਹੀਦੀ ਆ ਪਰ ਕਈ ਲੋਕ ਤੁਹਾਡੀ ਖੁਸ਼ੀ ਦੇ ਵਿੱਚ ਖੁਸ਼ ਨਹੀਂ ਹੁੰਦੇ ਉਹ ਜੈਲਸੀ ਕਰਦੇ ਨੇ ਕਿ ਇਹ ਬੰਦੇ ਸਾਡੇ ਮੁਲਕ ਦਾ ਕਾਰਡ ਲੈ ਰਹੇ ਨੇ ਇਹ ਮੁਲਕ ਇਹ ਬੰਦੇ ਸਾਡੇ ਮੁਲਕ ਦਾ ਪਾਸਪੋਰਟ ਲੈ ਰਹੇ ਨੇ ਤੇ ਰੋਕਦੇ ਸਾਡੇ ਮੁਲਕ ਦੇ ਵਿੱਚ ਫੇਰ ਨਹੀਂ ਹੈਗੇ ਸਾਡੇ ਮੁਲਕ ਨੂੰ ਇਹ ਮਾੜਾ ਕਹਿੰਦੇ ਨੇ ਸਾਡੇ ਮੁਲਕ ਦੇ ਵਿੱਚ ਇਹਨਾਂ ਨੇ ਗੰਦ ਪਾਇਆ ਹੋਇਆ ਆ ਤੇ ਦੇਖ ਲਓ ਪੁਰਤਗਾਲ ਵਾਲਿਆਂ ਨੇ ਜਿਹੜਾ ਆ ਉਹ ਸਾਰਾ ਕੁਝ ਹੀ ਹੁਣ ਬੰਦ ਕਰਤਾ ਨਵੇਂ ਪੇਪਰ ਜਿਹੜੇ ਆ ਉਹ ਲੋਕ ਹੁੰਦੇ ਨੇ ਰਿਜ਼ਲਟ ਤੁਹਾਡੇ ਸਾਹਮਣੇ ਆ ਜਦੋਂ ਵੀਡੀਓ ਜਿਆਦਾ ਮਾਤਰਾ ਦੇ ਵਿੱਚ ਜਿਆਦਾ ਤਦਾਰ ਦੇ ਵਿੱਚ ਸ਼ੋਸ਼ਲ ਮੀਡੀਆ ਦੇ ਉੱਪਰ ਪੈਂਦੀਆਂ ਨੇ ਰੀਸੋ ਰੀਸੀ ਤਾਂ ਉਹਦਾ ਜਿਹੜਾ ਅਫੈਕਟ ਆ ਉਹ ਜ਼ਰੂਰ ਤੁਹਾਡੇ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੀ ਆ ਫਰਾਂਸ ਦੇ ਵਿੱਚ ਪੇਪਰ ਜਿਹੜੇ ਆ ਨੱਕ ਨਾਲ ਲਕੀਰ ਨਿਕਲ ਜਾਂਦੀ ਹੈ ਫੇਰ ਜਾ ਕੇ ਮਿਲਦੇ ਨੇ ਜਰਮਨ ਵਾਲੇ ਵੀ ਇੰਜ ਆ ਆਸਟਰੀਆ ਡੈਨਮਾਰਕ ਸਵੀਡਨ ਹੋਰ ਯੂਰਪ ਦੇ ਬਹੁਤ ਮੁਲਕ ਨੇ ਸਵੀਡਨਲੈਂਡ ਵਰਗੇ ਮੁਲਕ ਨੇ ਕਦੇ ਕਿਸੇ ਪੰਜਾਬੀ ਨੇ ਬਹੁਤ ਘੱਟ ਪੰਜਾਬੀ ਜਿਨ੍ਹਾਂ ਨੇ ਵੀਡੀਓ ਪਾਈਆਂ ਹੋਣੀਆਂ ਥਾਪੀਆਂ ਮਾਰ ਕੇ ਕਿਉਂਕਿ ਉਹ ਥਾਪੀਆਂ ਮਾਰਨ ਯੋਗੇ ਰਹਿੰਦੀ ਨਹੀਂਗੇ ਉਹਨਾਂ ਨੂੰ ਪੇਪਰ ਹੀ ਦਹਾ ਦਹਾ ਠਾ ਠਾ 15 15 ਸਾਲਾਂ ਬਾਅਦ ਮਿਲਦੇ ਨੇ ਤੇ ਉਹ ਉਦਾਂ ਹੀ ਕਹਿ ਰਹੇ ਨੇ ਕਿ ਠੀਕ ਆ ਸ਼ੁਕਰ ਆ ਪ੍ਰਮਾਤਮਾ ਦਾ ਪੇਪਰ ਮਿਲ ਗਏ ਆ ਤੇ ਕਿਸੇ ਨੂੰ ਉਹ ਬੰਦੇ ਆਪਣਾ ਕਾਰਡ ਦਿਖਾਉਂਦੇ ਤੱਕ ਨਹੀਂਗੇ ਇਦਾਂ ਪੇਪਰਾਂ ਦੀ ਕਦਰ ਹੁੰਦੀ ਆ ਇਸ ਕਰਕੇ ਸਾਡੇ ਫਰਾਂਸ ਦੇ ਵਿੱਚ ਇੱਕ ਕਹਾਵਤ ਆ ਕਿ ਫਰਾਂਸ ਦੇ ਪੇਪਰ ਜਿਨ੍ਹਾਂ ਨੂੰ ਔਖੇ ਮਿਲਦੇ ਨੇ ਉਹ ਆਪਣੇ ਪੇਪਰਾਂ ਨੂੰ ਸਾਫ਼-ਸਾਫ਼ ਕੇ ਰੱਖਦੇ ਨੇ ਤੇ ਆਪਣੇ ਉੱਪਰ ਉਹ ਦਾਗ ਲੱਗਣ ਤੋਂ ਡਰਦੇ ਨੇ ਕਿ ਸਾਡਾ ਨਾਂ ਨਾ ਖਰਾਬ ਹੋ ਜਾਵੇ ਤੇ ਜਿਨ੍ਹਾਂ ਨੂੰ ਪੇਪਰ ਸੌਖੇ ਮਿਲਦੇ ਨੇ ਉਹ ਪੇਪਰਾਂ ਦੀ ਕਦਰ ਨਹੀਂ ਕਰਦੇ ਤੇ ਫਰਾਂਸ ਦੇ ਵਿੱਚ ਪੇਪਰ ਉਹਨਾਂ ਦੇ ਕੋਲ ਟਿਕਦੇ ਵੀ ਨਹੀਂਗੇ 2-4 ਸਾਲ ਦੇ ਬਾਅਦ ਉਹਨਾਂ ਦੇ ਕੋਲ ਪੇਪਰ ਗਵਰਨਮੈਂਟ ਵੱਲੋਂ ਖੋਲੇ ਜਾਂਦੇ ਨੇ ਕਿਉਂਕਿ ਉਹ ਇਦਾਂ ਦੀ ਗਲਤੀ ਕਰ ਦਿੰਦੇ ਨੇ ਉਹਨਾਂ ਨੂੰ ਸਥਾਨੀ ਦੇ ਨਾਲ ਪੇਪਰ ਮਿਲੇ ਹੁੰਦੇ ਨੇ ਜਿਨ੍ਹਾਂ ਨੂੰ ਸਟਰਗਲ ਕਰਕੇ ਪੇਪਰ ਮਿਲਦੇ ਨੇ ਉਹ ਹਰ ਗੱਲ ਦਾ ਧਿਆਨ ਰੱਖਦੇ ਨੇ ਕਿ ਜੋ ਮੈਂ ਕੰਮ ਕਰ ਰਿਹਾ ਹਾਂ ਇਹ ਗਲਤ ਆ ਕੱਲ ਨੂੰ ਇਸ ਦਾ ਹਰਜਾਨਾ ਜਿਹੜਾ ਆ ਉਹ ਮੈਨੂੰ ਭੁਗਤਣਾ ਪੈਣਾ ਹੈ ਮੇਰੇ ਪੇਪਰ ਜਿਹੜੇ ਆ ਉਹ ਖਰਾਬ ਹੋ ਸਕਦੇ ਆ ਇਸ ਕਰਕੇ ਆਪੋ ਆਪਣੀ ਖੁਸ਼ੀ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਪਰ ਨਾ ਸ਼ੇਅਰ ਕਰਿਆ ਕਰੋ ਇੱਥੇ ਹਰ ਕੋਈ ਦੇਖ ਰਿਹਾ ਆ ਤੁਹਾਡੀ ਖੁਸ਼ੀ ਨੂੰ ਵੀਡੀਓ ਸ਼ੇਅਰ ਕਰ ਦਿਓ ਜੇਕਰ ਕਿਸੇ ਨੂੰ ਹੈਲਪ ਦੀ ਜ਼ਰੂਰਤ ਆ ਤੇ ਭਾਈ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜਿੰਨੇ ਜੋਗੇ ਹੈਗੇ ਆ ਜਰੂਰ ਉਹਨਾਂ ਦੀ ਹੈਲਪ ਕਰਾਂਗੇ ਬਹੁਤ ਬਹੁਤ ਸ਼ੁਕਰੀਆ